ਡੰਡਉਤ ਬੰਧਨ ਅਨਿਕ ਬਾਰ। ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੇ ਲੋਭਾ ਲੰਪਟ ਸੰਗ ਸਿਰਮੌਰਾ ਅਣਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲ ਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ। ਅਕਰਨੰ ਕਰੋਤ ਅਖਿਆਦੰ ਖਾਦਯੰ ਅਸਾਜੰ ਸਾਜ ਸਮਝਿਆ। ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਿਤ ਨਾਨਕ ਹਰਿ ਨਰ ਹਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੇ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਨਾਮ ਦੇ ਰਸੀਏ ਸਤਸੰਗੀ ਜਨ ਸਤਿਗੁਰਾਂ ਦੀ ਬਾਰਗਾਹ ਦੇ ਅੰਦਰ ਸੁਭਾਏਮਾਨ ਹੋ। ਪਿੱਛੇ ਆਪ ਜੀਆਂ ਨੇ ਕਾਮ ਕ੍ਰੋਧ ਦੀ ਜੋ ਵਿਚਾਰ ਹੈ, ਇਹ ਜਿਹੜੇ ਪੰਜ ਕਾਮਾਂ ਦਾ ਇੱਕ ਵੈਰੀ ਹਨ, ਇਹਨਾਂ ਵਿੱਚੋਂ ਦੋ ਦੀ ਵਿਚਾਰ ਹੁਣ ਤੱਕ ਆਪ ਜੀ ਨੇ ਸਰਵਣ ਕੀਤੀ ਹੈ। ਅੱਜ ਜਿਹੜਾ ਪੰਜਾਂ ਵਿਕਾਰਾਂ ਦੇ ਵਿੱਚੋਂ ਤੀਜਾ ਵੈਰੀ ਹੈ, ਉਹ ਹੈ ਲੋਭ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਵਿੱਚ ਲੋਭ ਦੇ ਪ੍ਰਤੀ ਬਹੁਤ ਸਾਰੇ ਜੋ ਉਪਦੇਸ਼ ਨੇ ਉਹ ਸਾਨੂੰ ਬਖਸ਼ਿਸ਼ ਕੀਤੇ ਨੇ। ਸਤਿਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਵੱਖ-ਵੱਖ ਰਾਗਾਂ ਦੇ ਅੰਦਰ ਬਾਣੀ ਦੇ ਸ਼ਬਦ ਉਚਾਰਨ ਕਰਦਿਆਂ ਕਈ ਜਗ੍ਹਾ ਤੇ ਸਾਨੂੰ ਉਪਦੇਸ਼ ਦਿੰਦਿਆਂ ਜੋ ਲੋਭ ਦੇ ਬਾਰੇ ਪਾਤਸ਼ਾਹ ਜੀ ਨੇ ਆਪਣੇ ਉਪਦੇਸ਼ ਦੇ ਰਾਹੀਂ ਸਮਝਾਇਆ ਹੈ। ਆਓ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਲੋਭ ਕੀ ਹੈ। ਸਤਿਗੁਰੂ ਮਹਾਰਾਜ ਸਹਿਸਪ੍ਰੀਤੀ ਸ਼ਲੋਕ ਜਿਹੜੇ ਨੇ ਮਹੱਲਾ ਪੰਜਵਾਂ ਦੇ, ਜੋ ਕਿ ਤੇਰਾਂ ਸੌ ਤਰਵੰਜਾ ਅੰਗ ਤੇ ਸੁਭਾਏਮਾਨ ਹਨ। ਅੱਜ ਮਹਾਰਾਜ ਜੀ ਅੜਤਾਲੀਵਾਂ ਇਹ ਸ਼ਲੋਕ ਹੈ ਜੋ ਬਖਸ਼ਿਸ਼ ਕੀਤਾ ਹੈ। ਗੁਰਦੇਵ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਇੱਥੇ ਅੱਜ ਉਪਦੇਸ਼ ਦਿੱਤਾ ਹੈ ਕਿ ਹੇ ਲੋਭਾ ਲੰਪਟ ਸੰਗ ਸਰਮੋਰਾ ਅਣਖ ਲਹਿਰੀ ਕਲੋਲ ਤੇ ਭਾਵ ਕਿ ਜਿਹੜਾ ਲੰਪਟ ਤੋਂ ਭਾਵ ਹੈ ਲੋਭ ਦੇ ਵਿੱਚ ਮਗਨ ਹੋ ਗਿਆ, ਡੁੱਬਿਆ ਹੋਇਆ ਜਿਹੜਾ ਹੈ ਸਰਮੌਰ ਹੈ, ਭਾਵ ਕਿ ਸਰਮੌਰ ਜਿਹੜਾ ਹੈ ਨਾ, ਇਹ ਜਿਹੜਾ ਲੋਭ ਹੈ ਇਹ ਮੁਖੀ ਹੈ, ਪ੍ਰਧਾਨ ਹੈ। ਜਿਵੇਂ ਘਰ ਦੇ ਵਿੱਚ ਕੋਈ ਮੁਖੀਆ ਹੁੰਦਾ ਨਾ ਬੰਦਾ, ਸਰਮੌਰ ਹੁੰਦਾ ਕੋਈ ਸ਼੍ਰੋਮਣੀ ਹੁੰਦਾ ਜਿਵੇਂ, ਇਹ ਵੀ ਜਿਹੜਾ ਹੈ ਇਹ ਲੋਭ ਜਿਹੜਾ ਹੈ ਇਹ ਸਰਮੌਰ ਹੈ, ਮੁਖੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ, ਜਿਸ ਵਕਤ ਆਦਮੀ ਆਪਣੇ ਹੱਕ ਤੋਂ ਬਗੈਰ, ਜਿਵੇਂ ਕਿਸੇ ਦਾ ਹੱਕ ਹੈ ਕਿਸੇ ਚੀਜ਼ ਤੇ, ਉਹ ਤੇ ਉਹਦੀ ਆਪਣੀ ਹੈ, ਪਰ ਜਦੋਂ ਕੋਈ ਆਪਣੇ ਹੱਕ ਤੋਂ ਬਗੈਰ ਦੂਜੇ ਦੀ ਚੀਜ਼ ਬਦੋ ਬਦੀ ਖੋਹ ਲਵੇ ਜਾਂ ਲੈ ਲਵੇ, ਜ਼ਬਰ ਜੋਰੀ ਜਾਂ ਧੱਕਾ ਕਰਕੇ, ਮਹਾਰਾਜ ਕਹਿੰਦੇ ਜਾਂ ਲਾਲਚ ਵਿੱਚ ਲੱਗ ਕੇ ਧਰਮ ਨੂੰ ਦੂਰ ਤਿਆਗ ਕੇ, ਧਰਮ ਤੋਂ ਟੁੱਟ ਕੇ, ਮਹਾਰਾਜ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਇਹ ਤੇ ਮੁਰਦਾ ਖਾਣ ਦੇ ਬਰਾਬਰ ਹੈ ਕਿ ਕਿਸੇ ਦਾ ਹੱਕ ਮਾਰ ਲੈਣਾ, ਧਰਮੋਂ ਟੁੱਟ ਜਾਣਾ। ਤੇ ਮੇਰੇ ਪਾਤਸ਼ਾਹ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਜਿਹੜਾ ਪੈਸੇ ਦੇ ਬਦਲੇ ਅਨੁਚਿਤ ਕੰਮ ਕਰੇ, ਭਾਵ ਕਿ ਜਿਹੜੇ ਉਹਦੀ ਮਰਜ਼ੀ ਭਾਵੇਂ ਨਾ ਵੀ ਹੋਵੇ ਪਰ ਉਹ ਤਾਂ ਵੀ ਉਹਨੂੰ ਪੈਸੇ ਦੇ ਮਗਰ ਲੱਗ ਕੇ ਜੇ ਕੰਮ ਕਰਨੇ ਪੈਂਦੇ ਨੇ, ਤੇ ਐਸੀ ਜਿਹੜੀ ਉਹ ਕਿਰਿਆ ਹੈ ਨਾ, ਜਿਹੜਾ ਉਹ ਕਰਮ ਹੈ, ਉਹਦਾ ਨਾਮ ਹੈ ਲੋਭ।
ਉਹਨੂੰ ਲੋਭ ਕਿਹਾ ਗਿਆ। ਤੇ ਜਿਹੜਾ ਇਹ ਲੋਭ ਹੈ, ਇਹ ਆਦਮੀ ਨੂੰ ਆਦਮੀਅਤ ਤੋਂ ਭਾਵ ਕਿ ਇਨਸਾਨੀਅਤ ਤੋਂ ਡੇਗ ਦਿੰਦਾ, ਥੱਲੇ ਸੁੱਟ ਦਿੰਦਾ, ਆਦਮੀ ਨੂੰ ਹੈਵਾਨ ਬਣਾ ਕੇ ਰੱਖ ਦਿੰਦਾ, ਸ਼ੈਤਾਨ ਬਣਾ ਕੇ ਰੱਖ ਦਿੰਦਾ ਹੈ। ਇਹੋ ਜਿਹਾ ਹੈ ਲੋਭ। ਪਾਤਸ਼ਾਹ ਮਹਾਰਾਜ ਸਮਝਾਉਂਦੇ ਨੇ ਕਿ ਇਹ ਉਹ ਵੀ ਕੰਮ ਕਰਾ ਦਿੰਦਾ ਜਿਹੜਾ ਕਦੀ ਸਿਆਣੇ ਲੋਕ ਕਹਿੰਦੇ ਹਨ ਕਿ ਲੋਭ ਪਾਪਾਂ ਦਾ ਮੂਲ ਹੈ, ਇਹ ਸੱਚ ਕਰਕੇ ਵਿਖਾ ਦਿੰਦਾ। ਲੋਭ ਦੇ ਵੱਸ ਵਿੱਚ ਪਿਆ ਆਦਮੀ ਕਈ ਖੂਨ ਵੀ ਕਰਦਾ, ਇਹ ਵੀ ਨਹੀਂ ਵੇਖਦਾ ਕਿ ਮੇਰਾ ਇਹ ਮਾਂ ਹੈ ਜਾਂ ਮੇਰਾ ਪਿਓ ਹੈ ਜਾਂ ਮੇਰੀਆਂ ਭੈਣਾਂ ਜਾਂ ਮੇਰੇ ਭਰਾ ਨੇ। ਜਿਹੜਾ ਬੰਦਾ ਜਿੰਨਾ ਲੋਭ 'ਚ ਡੁੱਬਿਆ ਹੋਏਗਾ ਨਾ, ਓਨਾ ਹੀ ਪਾਪੀ ਹੋਏਗਾ, ਓਨਾ ਹੀ ਵੱਡਾ ਕਾਤਲ ਹੋਏਗਾ, ਓਨਾ ਵੱਡਾ ਖੂਨੀ ਹੋਏਗਾ। ਇਹ ਕੋਈ ਇੱਕ ਦੋ ਨਹੀਂ, ਇਹੋ ਜਿਹੇ ਮਨੁੱਖਾਂ ਦੀ ਗਿਣਤੀ ਦੀ ਤਾਦਾਦ ਵੀ ਇੰਨੀ ਜ਼ਿਆਦੀ ਹੈ ਕਿ ਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉੱਨੀਵੀਂ ਜਿਹੜੀ ਪੌੜੀ ਹੈ, ਜਿਵੇਂ ਅਸੰਖ ਨਾਮ ਪੜ੍ਹਦੇ ਹਾਂ, ਉਸ ਤੋਂ ਪਹਿਲਾਂ ਜਿਹੜੀ ਅਠਾਰਵੀਂ ਪੌੜੀ 'ਚ ਸਾਨੂੰ ਸਮਝਾਇਆ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ, ਅਸੰਖ ਗਲਵੱਢ। ਕਿ ਇਹੋ ਜਿਹੇ ਇੰਨੇ ਨੇ ਕਿ ਜਿਹੜੇ ਗਲ ਵੱਢਣ ਵਾਲੇ, ਹੱਤਿਆ ਕਰਨ ਵਾਲੇ ਹਤਿਆਰੇ ਨੇ। ਹਤਿਆਰੇ ਦੇ ਪਿੱਛੇ ਉਹਦੀ ਜਿਹੜੀ ਮਨ ਦੀ ਦਸ਼ਾ ਹੈ ਨਾ, ਉਹ ਲੋਭ ਕਰਕੇ ਹੈ। ਕਿਸੇ ਦਾ ਕਤਲ ਕਰਨ ਵਾਸਤੇ ਜਿਹੜਾ ਹੁਣ ਆਮ ਦੁਨੀਆ ਤੁਰੀ ਫਿਰਦੀ ਹੈ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਜਿਹਨੂੰ ਪਤਾ ਹੈ ਕਿ ਇਹਦੇ ਘਰ ਦੇ ਵਿੱਚ ਬਹੁਤਾ ਧਨ ਹੈ, ਜਿਹਦੇ ਕੋਲੇ ਕੁਝ ਨਹੀਂ ਉਹਨੂੰ ਲੁੱਟਣ ਦਾ ਲੁਟਾਉਣ ਦਾ ਕੋਈ ਖਤਰਾ ਨਹੀਂ, ਜਿਹਦੇ ਘਰੇ ਬਹੁਤਾ ਹੈ ਤੇ ਉਹ ਡਰਦਾ ਹੈ, ਸਿਕਿਉਰਿਟੀ ਗਾਰਡ ਰੱਖਦਾ, ਪਰ ਫਿਰ ਵੀ ਕਿਤੇ ਨਾ ਕਿਤੇ ਆ ਕੇ ਸੰਨ ਲੱਗ ਹੀ ਜਾਂਦਾ ਤੇ ਉਹ ਬੰਦੇ ਦਾ ਕਤਲ ਵੀ ਕੀਤਾ ਜਾਂਦਾ। ਜਿਹੜੀ ਇਹ ਦਸ਼ਾ ਹੈ, ਜਿਹੜੀ ਬੰਦੇ ਤੋਂ ਇਹੋ ਜਿਹੇ ਕਰਮ ਕਰਾਉਂਦੀ ਹੈ, ਉਹਦਾ ਨਾਮ ਹੈ ਲੋਭ। ਕੀ ਨਾਮ ਉਹਦਾ? ਇਹ ਕਿਰਿਆ ਜਿਹੜੀ ਹੈ, ਜਿਹੜੀ ਬੰਦੇ ਦੇ ਕੋਲੋਂ ਇਹੋ ਜਿਹੇ ਕਰਮ ਕਰਾਉਂਦੀ, ਇਹਨੂੰ ਕਹਿੰਦੇ ਲੋਭ। ਇਹ ਲੋਭਾ ਲੰਪਟ ਸੰਗ ਸਿਰਮੋਰ ਹੈ, ਅਣਖ ਲਹਿਰੀ ਕਲੋਲ ਤੇ ਇਹ ਬੜੀਆਂ ਕਲੋਲਾਂ ਕਰਦਾ। ਲੋਭ ਦੀ ਸੰਗਤ ਵਿੱਚ ਡੁੱਬਿਆ ਹੋਇਆ ਬੰਦਾ ਇਹਦੇ ਵਿੱਚ ਰਹਿ ਕੇ ਨਾ ਬੜੇ ਜਿਹੜੇ ਵਿਕਾਰਾਂ ਵਿੱਚ ਡੁੱਬ ਜਾਂਦਾ ਤੇ ਇਹਦੀਆਂ ਲਹਿਰਾਂ ਇੰਨੀਆਂ ਜ਼ਿਆਦੀਆਂ ਤੇ ਇਹਨਾਂ ਲਹਿਰਾਂ ਦੇ ਵਿੱਚ ਫਸ ਕੇ ਨਾ ਫਿਰ ਬੰਦਾ ਅਨੇਕਾਂ ਕਲੋਲਾਂ ਕਰਦਾ। ਕਦੀ ਛੋਟਾ ਬੱਚਾ ਵੇਖੀਏ ਪਾਣੀ 'ਚ ਜਦੋਂ ਹੁੰਦਾ ਤੇ ਬੜੇ ਹੱਥ ਪੈਰ ਮਾਰਦਾ ਹੈ, ਖੁਸ਼ੀ ਆਨੰਦ ਖੇੜਾ ਆਉਂਦਾ ਹੈ। ਪਰ ਲੋਭੀ ਬੰਦੇ ਨੂੰ ਲੋਭ ਦੇ ਵਿੱਚ ਗ੍ਰਸਤ ਹੋ ਕੇ ਉਹਨੂੰ ਬੜੀ ਖੁਸ਼ੀ ਮਿਲਦੀ ਤੇ ਉਹ ਆਪਣੀ ਮਾਂ ਦਾ ਕਤਲ ਕਰਨੋਂ ਵੀ ਗੁਰੇਜ਼ ਨਹੀਂ ਕਰਦਾ, ਪੈਰ ਪਿੱਛੇ ਨਹੀਂ ਖਿੱਚਦਾ, ਉਹਨੂੰ ਨਹੀਂ ਪਤਾ। ਲੋਭ ਚੀਜ਼ ਹੀ ਇਹੋ ਜਿਹੀ ਹੈ।
ਬੱਚਾ ਕਿਲਕਾਰੀਆਂ ਮਾਰਦਾ ਹੈ, ਹੋਸ਼ ਹੈ ਪਾਣੀ ਵਿੱਚ, ਪਰ ਜਦੋਂ ਪਾਣੀ ਉਹਦੀਆਂ ਨਾਸਾਂ ਤੋਂ ਹੋ ਕੇ, ਨੱਕ ਤੋਂ ਹੋ ਕੇ, ਸਿਰ ਤੋਂ ਉੱਪਰ ਉੱਠਦਾ ਤੇ ਬੰਦੇ ਨੂੰ ਫਿਰ ਬੱਚੇ ਨੂੰ ਗੋਤੇ ਆਉਂਦੇ ਹੈ ਤੇ ਫਿਰ ਅਚਾਨਕ ਆਵਾਜ਼ਾਂ ਮਾਰਦਾ ਕਿ ਮੈਨੂੰ ਬਾਹਰ ਕੱਢੋ ਜਲਦੀ। ਜੇ ਸਮੇਂ ਰਹਿੰਦਿਆਂ ਬਾਹਰ ਨਾ ਕੱਢਿਆ ਗਿਆ ਤੇ ਫਿਰ ਮੌਤ ਹੈ। ਇਹੀ ਹਾਲਤ ਹੈ ਸਾਡੀ। ਕੇਵਲ ਤੇ ਕੇਵਲ ਇਹਨਾਂ ਵਿਕਾਰਾਂ ਤੋਂ ਸਾਨੂੰ ਗੁਰਬਾਣੀ ਬਚਾ ਸਕਦੀ, ਲੋਭ ਤੋਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸ਼ਲੋਕ ਸਹਿ ਸਥਿਤੀ ਮਹਲਾ ਪੰਜਵਾਂ ਸਾਨੂੰ ਸਮਝਾ ਰਹੇ ਨੇ ਕਿ ਇਹ ਤੋਂ ਬਚਣਾ ਵੀ ਕਿਵੇਂ। ਮਹਾਰਾਜ ਕਹਿੰਦੇ ਧਵੰਤ ਜੀਆਂ ਬਹੁ ਪ੍ਰਕਾਰ ਅਣਕ ਭਾਂਤ ਬਹੁ ਡੋਲਤੇ, ਤੇਰੇ ਵਸ ਵਿੱਚ ਆਏ ਹੋਏ ਜੀਵ ਕਈ ਤਰ੍ਹਾਂ ਭਟਕਦੇ ਫਿਰਦੇ ਨੇ, ਅਨੇਕਾਂ ਤਰੀਕਿਆਂ ਨਾਲ ਡੋਲਦੇ ਨੇ। ਲੋਭੀ ਬੰਦਾ ਦਿਨੇ ਵੀ ਡੋਲਦਾ, ਰਾਤ ਵੀ ਡੋਲਦਾ, ਪੈਰ ਪੈਰ ਤੇ ਡੋਲਦਾ। ਇੱਥੋਂ ਤੱਕ ਕਿ ਉਹਦੇ ਬੋਲਣ ਦੇ ਵਿੱਚ ਵੀ ਸ਼ੁੱਧੀ ਨਹੀਂ ਹੈ, ਸੱਚ ਨਹੀਂ, ਝੂਠ ਹੈ, ਝੂਠ ਬੋਲੇਗਾ। ਲੋਭੀ ਬੰਦਾ ਝੂਠ ਤੇ ਝੂਠ ਬੋਲੀ ਜਾ ਰਿਹਾ। ਕਿਉਂ? ਕਿਉਂਕਿ ਅੰਦਰ ਲੋਭ ਦੀਆਂ ਲਹਿਰਾਂ ਇੰਨੀਆਂ ਕੁ ਉੱਚੀਆਂ ਉੱਠ ਰਹੀਆਂ ਨੇ ਕਿ ਉਹਦੇ ਸਿਰ ਤੋਂ ਉੱਪਰ ਹੋ ਗਈਆਂ। ਹੁਣ ਹੱਥ ਪੈਰ ਤੇ ਬੜੇ ਮਾਰਦਾ ਪਰ ਨਿਕਲਿਆ ਨਹੀਂ ਜਾ ਰਿਹਾ, ਬਾਹਰ ਨਹੀਂ ਆ ਸਕਦਾ, ਇਹ ਦਲਦਲ ਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਐਸਾ ਹੈ ਲੋਭ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਆਦਮੀ ਲੋਭ ਦੇ ਵਿੱਚ ਵੱਸ ਵਿੱਚ ਪੈ ਕੇ ਕਈ ਤਰ੍ਹਾਂ ਦੇ ਖੂਨ ਕਰਦਾ ਹੈ, ਭਰਾਵਾਂ ਨੂੰ ਮਾਰਦਾ ਹੈ, ਪਤਨੀ ਨੂੰ ਵੀ ਮਾਰ ਦਿੰਦਾ ਹੈ, ਬੱਚਿਆਂ ਦਾ ਵੀ ਲਿਹਾਜ਼ ਨਹੀਂ ਕਰਦਾ, ਤੇ ਕਈ ਉਪੱਦਰ ਨਵੇਂ ਤੋਂ ਨਵੇਂ ਕਰਦਾ, ਭੈੜੇ ਕੰਮ ਨਿਤ ਨਵੇਂ ਕੰਮ ਕਰਦਾ, ਚੋਰੀਆਂ ਕਰਦਾ, ਯਾਰੀਆਂ ਲਾਉਂਦਾ, ਠੱਗੀਆਂ ਕਰਦਾ, ਡਕੈਤੀਆਂ ਕਰਦਾ। ਇਹ ਕਿਉਂ, ਕੌਣ ਕਰਾਉਂਦਾ ਹੈ? ਲੋਭ। ਇਹਦੇ ਪਿੱਛੇ ਜਿਹੜੀ ਦਸ਼ਾ ਹੈ ਉਹ ਲੋਭ ਦੀ ਬਣਾਈ ਹੋਈ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਲੋਭ ਹੈ, ਇਸ ਵਾਸਤੇ ਇਹ ਲੋਭ ਪਾਪਾਂ ਦਾ ਮੂਲ ਹੈ, ਬਲਕਿ ਲੋਭੀ ਪੁਰਸ਼ ਲੋਭ ਦੇ ਵੱਸ ਵਿੱਚ ਹੋ ਕੇ ਆਪਣੇ ਸਰੀਰ ਦਾ ਵੀ ਨਾਸ਼ ਕਰ ਲੈਂਦਾ। ਹੁਣ ਮੰਨ ਲਓ ਕਿਸੇ ਦਾ ਹੱਕ ਮਾਰਿਆ, ਉਹਨੇ ਰਿਪੋਰਟ ਕੀਤੀ, ਸ਼ਿਕਾਇਤ ਕੀਤੀ, ਹੁਣ ਪ੍ਰਸ਼ਾਸਨ ਪੁਲਿਸ ਪਿੱਛੇ ਲੱਗੀ ਫਿਰਦੀ ਹੈ ਤੇ ਇਹ ਡੋਲਦਾ ਫਿਰਦਾ, ਭੱਜਦਾ ਫਿਰਦਾ। ਕਈ ਵਾਰੀ ਆਪਣਾ ਸੁਸਾਈਡ ਵੀ ਕਰਦਾ ਕਿ ਮੈਂ ਹੱਥ ਨਾ ਆਵਾਂ, ਮੇਰੀ ਬੇਇੱਜ਼ਤੀ ਹੋਏਗੀ। ਤੇ ਮਹਾਰਾਜ ਕਹਿੰਦੇ ਕਿ ਇਸ ਕਰਕੇ ਜਿਹੜਾ ਹੈ ਨਾ ਲੋਭੀ ਬੰਦਾ ਆਪਣੇ ਸਰੀਰ ਦਾ ਨਾਸ਼ ਆਪ ਹੀ ਕਰ ਲੈਂਦਾ। ਇੱਕ ਸਾਖੀ ਆਉਂਦੀ ਕਿ ਚਾਰ ਜਿਹੜੇ ਪੁਰਸ਼ ਨੇ ਨਾ, ਚਾਰ ਬੰਦੇ ਧਨ ਕਮਾਉਣ ਲਈ ਘਰੋਂ ਤੁਰੇ ਨੇ, ਪਰਦੇਸਾਂ ਨੂੰ ਤੁਰ ਪਏ, ਕਿ ਘਰ ਦੇ ਵਿੱਚੋਂ ਬਾਹਰ ਆਏ, ਪਿੰਡ ਤੋਂ ਬਾਹਰ ਗਏ, ਹੁੰਦੇ ਹੁੰਦੇ ਸ਼ਹਿਰਾਂ ਤੋਂ ਲੰਘ ਕੇ ਹੋਰ ਗਾਂਹ ਪਰਦੇਸ ਚੱਲੇ।
ਤੇ ਸਲਾਹ ਬਣਾਈ ਪ੍ਰਦੇਸ਼ ਜਾਣ ਤੋਂ ਪਹਿਲਾਂ ਕਿ ਇੱਥੇ ਆਪਾਂ ਰਹੀਏ, ਇਹ ਜਗ੍ਹਾ ਜਿਹੜੀ ਹੈ ਬੜੀ ਸੁੰਦਰ ਹੈ ਤੇ ਇੱਥੇ ਆਪਾਂ ਨਾ ਕੁਛ ਨਾ ਕੁਛ ਕਾਰ ਵਿਹਾਰ ਕਰਦੇ ਹਾਂ, ਧਨ ਕਮਾਉਂਦੇ ਹਾਂ। ਅੱਗੇ ਜੰਗਲ ਸੀ, ਜੰਗਲ ਦੇ ਵਿੱਚੋਂ ਲੰਘਦਿਆਂ ਲੰਘਦਿਆਂ ਇੱਕ ਗਾਗਰ ਮਿਲੀ, ਪੂਰੀ ਪੈਸਿਆਂ ਨਾਲ ਭਰੀ, ਧਨ ਦੇ ਨਾਲ ਭਰੀ ਹੋਈ, ਧਨ ਬਹੁਤ ਸੀ। ਬੜੇ ਖੁਸ਼ ਹੋਏ ਕਿ ਰਸਤੇ ਵਿੱਚ ਹੀ ਧਨ ਮਿਲ ਪਿਆ, ਕੁਝ ਕਰਨਾ ਵੀ ਨਹੀਂ ਪਿਆ। ਚਾਰ ਬੰਦੇ ਨੇ, ਬੜੇ ਖੁਸ਼ ਨੇ, ਕੁਛ ਕਰਨ ਦੀ ਲੋੜ ਹੀ ਨਹੀਂ ਪਈ, ਬਿਨਾਂ ਕੰਮ ਕੀਤਿਆਂ ਹੀ ਧਨ ਮਿਲ ਗਿਆ। ਉਹਨਾਂ ਵਿੱਚੋਂ ਦੋ ਨੇ ਸਲਾਹ ਬਣਾਈ ਕਿ ਚੱਲ ਅਸੀਂ ਰੋਟੀਆਂ ਪ੍ਰਸ਼ਾਦੇ ਦਾ ਪ੍ਰਬੰਧ ਕਰਦੇ ਹਾਂ, ਸ਼ਹਿਰ ਤੱਕ ਪਹੁੰਚ ਕੇ ਕੁਝ ਖਾ ਲਈਏ, ਅਸੀਂ ਜਾਂਦੇ ਹਾਂ ਤੇ ਤੁਸੀਂ ਇਹ ਧਨ ਦੀ ਰਾਖੀ ਬੈਠੇ ਹੋ। ਉਹ ਜਿਹੜੇ ਦੋ ਗਏ ਨੇ, ਉਹ ਨਾਲ ਦੇ ਨੂੰ ਇੱਕ ਦੂਜੇ ਨਾਲ ਸਲਾਹ ਕਰਦੇ ਨੇ ਕਿ ਜਿਹੜੇ ਦੋ ਉੱਥੇ ਬੈਠੇ ਨੇ ਧਨ ਲਾ ਕੇ, ਕਿਉਂ ਨਾ ਆਪਾਂ ਨੂੰ ਮਾਰ ਦਈਏ ਤੇ ਧਨ ਸਾਰਾ ਹੀ ਆਪਣੇ ਕੋਲ, ਨਹੀਂ ਤੇ ਆਪਾਂ ਨੂੰ ਚਾਰ ਹਿੱਸਿਆਂ 'ਚ ਵੰਡਣਾ ਪਊਗਾ, ਫਿਰ ਦੋ ਹਿੱਸੇ ਕਰ ਲਾਂਗੇ। ਲੋਭ ਆ ਗਿਆ, ਇਹਨੂੰ ਲਾਲਚ, ਲੋਭ ਤੇ ਲਾਲਚ, ਲਾਲਸਾ, ਤੇ ਉਹਦੇ ਵਿੱਚ ਲੋਭ ਜਿਹੜਾ ਹੈ ਇੰਨਾ ਕੁ ਪ੍ਰਚੰਡ ਹੋ ਗਿਆ ਉਹਨਾਂ ਦੋਨਾਂ ਵਿੱਚ ਕਿ ਉਹਨਾਂ ਨੇ ਰੋਟੀਆਂ ਦੇ ਵਿੱਚ ਜ਼ਹਿਰ ਪਾ ਦਿੱਤਾ ਕਿ ਜਦੋਂ ਇਹ ਰੋਟੀਆਂ ਖਾ ਲੈਣਗੇ ਤੇ ਮਰ ਜਾਣਗੇ ਤੇ ਆਪਾਂ ਧਨ ਚੁੱਕ ਕੇ ਉੱਥੋਂ ਘਰਾਂ ਨੂੰ ਮੁੜ ਜਾਵਾਂਗੇ। ਉਧਰੋਂ ਜਿਹੜੇ ਉਹ ਦੋ ਰਾਖੀ ਬੈਠੇ ਸੀ ਧਨ ਦੀ, ਉਹਨਾਂ ਦੇ ਅੰਦਰ ਵੀ ਲੋਭ ਲਾਲਚ ਆ ਗਿਆ। ਉਹ ਕਹਿੰਦੇ ਜਦੋਂ ਇਹ ਦੋਵੇਂ ਆਉਣਗੇ ਤੇ ਆਪਾਂ ਕਿਸੇ ਸਕੀਮ ਨਾਲ ਦੋਵਾਂ ਨੂੰ ਮਾਰ ਦੇਣਾ। ਉਹ ਆ ਗਏ ਰੋਟੀਆਂ ਲੈ ਕੇ। ਇਹ ਕੀ ਕੀਤਾ, ਆਪਣੀਆਂ ਗੱਲਾਂ ਵਿੱਚ ਉਲਝਾ ਕੇ ਤੇ ਉਹਨੇ ਦੋਵਾਂ ਦੇ ਸਿਰ ਵਿੱਚ ਸੱਟ ਮਾਰ ਕੇ ਤੇ ਉਹਨਾਂ ਨੂੰ ਮਾਰ ਦਿੱਤਾ। ਤੇ ਹੁਣ ਕਹਿੰਦੇ ਚੱਲ ਹੁਣ ਕਿਹੜਾ ਉੱਠਣ ਲੱਗੇ ਆ, ਰੋਟੀਆਂ ਖਾ ਲਈਏ। ਤੇ ਆਪ ਰੋਟੀਆਂ ਖਾਣ ਬਹਿ ਗਏ ਤੇ ਆਪ ਵੀ ਮਰ ਗਏ ਜ਼ਹਿਰ ਕਰਕੇ। ਜ਼ਹਿਰ ਚੜ੍ਹ ਗਿਆ ਸਰੀਰ ਵਿੱਚ, ਅੰਦਰ ਪ੍ਰਵੇਸ਼ ਕਰ ਗਿਆ। ਨਾ ਧਨ ਉਹਨਾਂ ਦੇ ਕੋਲੇ ਗਿਆ ਤੇ ਨਾ ਧਨ ਉਹਨਾਂ ਦੇ ਕੋਲੇ ਗਿਆ। ਇਸ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਿਹੜਾ ਇਹ ਬੰਦਾ ਹੈ ਨਾ, ਇਹ ਲੋਭ ਲਾਲਚ ਦੇ ਵੱਸ ਵਿੱਚ ਇੰਨਾ ਕੁ ਗਲਤਾਨ ਹੋਇਆ ਫਿਰਦਾ ਕਿ ਅੱਜ ਕੱਲ੍ਹ ਹਰ ਬੰਦਾ ਇਸੇ ਦੌੜ 'ਚ ਹੈ, ਮੈਂ ਮੈਂ, ਇਹ ਮੇਰਾ, ਇਹ ਮੇਰਾ, ਮੇਰੀ ਮੇਰੀ ਕਰਤੇ ਜਨਮ ਗਇਓ। ਮਹਾਰਾਜ ਕਹਿੰਦੇ ਲੋਭੀ ਕਾ ਵਿਸਾਹੋ ਨਾ ਕੀਜੈ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੂੰ ਹੈ ਜਿੱਥੇ ਹੱਥ ਨਾ ਪਾਏ। ਗੁਰੂ ਪਾਤਸ਼ਾਹ ਮਹਾਰਾਜ ਸ਼ਲੋਕ ਬਾਰਾਂ ਤੇ ਵਧੀਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹੱਲਾ ਪਹਿਲਾ ਚੌਦਾਂ ਸੌ ਸਤਾਰਾਂ ਅੰਗ ਤੇ ਸਾਨੂੰ ਉਪਦੇਸ਼ ਦੇ ਰਹੇ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਲੋਭੀ ਆਦਮੀ ਦਾ ਬਿਲਕੁਲ ਵਸਾਹ ਨਹੀਂ ਕਰਨਾ। ਸਾਧੋ ਮਨ ਕਾ ਮਾਨ ਤਿਆਗੋ ਕਾਮ ਕ੍ਰੋਧ, ਸੰਗਤ ਦੁਰਜਨ ਕੀ ਤਾਂ ਤੇ ਐਨਸ ਭਾਗੋ। ਦੂਰੋਂ ਭੱਜ ਜਾਓ, ਦੂਰ ਨੱਠ ਜਾਓ, ਦੁਰਜਨਾਂ ਦੀ ਸੰਗਤ ਨਹੀਂ ਪੈਣਾ। ਦੁਰਜਨ ਭੈੜੀ ਮੱਤ ਵਾਲੇ ਪੁਰਸ਼, ਦੁਰਜਨ।
ਦੁਰਮਤ ਵੱਲ, ਜਿਨ੍ਹਾਂ ਦੀ ਮੱਤ ਦੁਰਮਤ ਵਾਲੀ ਹੈ, ਉਹਨਾਂ ਦੇ ਮਗਰ ਨਹੀਂ ਤੁਰਨਾ, ਨਾ ਲਾਗੇ ਬੈਠਣਾ, ਭੱਜ ਜਾਓ ਜਿੱਥੋਂ ਤੱਕ ਭੱਜ ਸਕਦੇ ਹੋ। ਮਹਾਰਾਜ ਕਹਿੰਦੇ ਲੋਭੀ ਬੰਦੇ ਦਾ ਵਸਾਹ ਨਹੀਂ ਕਰਨਾ। ਕਿਉਂ? ਲੋਭੀ ਆਦਮੀ ਦਾ ਵਸਾਹ ਨਾ ਕਰੋ, ਭਾਵੇਂ ਉਹ ਦਰਿਆ ਤੋਂ ਪਾਰ ਰਹਿੰਦਾ ਹੋਵੇ, ਭਾਵੇਂ ਤੁਸੀਂ ਐਸ ਕੰਢੇ ਤੇ ਖਲੋਤੇ ਜੇ, ਜੇਕਾ ਪਾਰ ਵਸਾ, ਭਾਵੇਂ ਉਹ ਪਰਲੇ ਪਾਸੇ ਬੈਠਾ, ਤਾਂ ਵੀ ਉਹਦਾ ਵਸਾਹ ਨਹੀਂ ਕਰਨਾ, ਉਹ ਤੇ ਯਕੀਨ ਨਹੀਂ ਕਰਨਾ, ਵਸਾਹ ਨਹੀਂ ਕਰਨਾ। ਕਿਉਂ ਪਾਤਸ਼ਾਹ ਜੀ ਕਿਉਂ? ਕਿਉਂਕਿ ਅੰਤ ਵੇਲੇ ਉੱਥੇ ਢੋਂਦਾ ਹੈ ਜਿੱਥੇ ਹੱਥ ਨਾ ਪਹੁੰਚ ਸਕੇ, ਭਾਵ ਕਿ ਜਿੱਥੇ ਕੋਈ ਪੇਸ਼ ਨਾ ਜਾ ਸਕੇ, ਇਸ ਤਰ੍ਹਾਂ ਉਹ ਫਿਰ ਨੁਕਸਾਨ ਪਹੁੰਚਾਉਂਦਾ। ਲੋਭੀ ਬੰਦੇ ਦਾ ਵਸਾਹ ਨਾ ਕਰੋ। ਤੇ ਗੁਰੂ ਪਾਤਸ਼ਾਹ ਮਹਾਰਾਜ ਜੋ ਅੱਜ ਉਪਦੇਸ਼ ਦੇ ਰਹੇ ਨੇ ਕਿ ਹੇ ਲੋਭਾ ਲੰਪਟ ਸੰਗ ਸਿਰਮੋਰੈ ਅਨਕ ਲਹਿਰੀ ਕਲੋਲ ਤੇ, ਧਾਵੰਤ ਜੀਆਂ ਬਹੁ ਪ੍ਰਕਾਰ ਅਨਕ ਭਾਂਤ ਬਹੁ ਡੋਲ ਤੇ। ਇਹਦੇ ਵਿੱਚ ਗਲਤਾਨ ਹੋਇਆ, ਇਸ ਦਲਦਲ 'ਚ ਫਸਿਆ ਬੰਦਾ ਹੱਥ ਪੈਰ ਬੜੇ ਮਾਰਦਾ ਹੈ, ਨਿਕਲ ਨਹੀਂ ਸਕਦਾ, ਡੁੱਬਦਾ ਹੀ ਜਾ ਰਿਹਾ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਇਹ ਸ਼ਬਦ ਦੇ ਵਿੱਚ ਗੁਰੂ ਜੀ ਨੇ ਲੋਭ ਦੇ ਕੰਮ ਦੱਸੇ ਨੇ ਕਿ ਕਿਹੜੇ ਕਿਹੜੇ ਅਨੁਚਿਤ ਕੰਮ ਇਹ ਕਰਦਾ ਹੈ। ਕਹਿੰਦੇ ਹਨ ਕਿ ਹੇ ਨਿਰੰਕਾਰ, ਇਸ ਤੋਂ ਸਾਨੂੰ ਬਚਾ ਲੈ, ਇੱਕ ਤੂੰ ਹੀ ਹੈ ਜਿਹੜਾ ਇਸ ਤੋਂ ਬਚਾਉਣ ਵਾਲਾ ਹੈ। ਸਾਨੂੰ ਲੋਭ ਤੇ ਲਾਲਚ ਤੋਂ ਬਚਣ ਲਈ ਇਸ ਪ੍ਰਕਾਰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਕਿ ਤੋਂ ਬਚਣਾ ਕਿਵੇਂ। ਹੁਣ ਮਹਾਰਾਜ ਇਸ ਦਾ ਇਸ ਤੋਂ ਬਚਣ ਦਾ ਜਿਹੜਾ ਨਾ ਸਾਨੂੰ ਉਹ ਦ੍ਰਿਸ਼ਟਾਂਤ ਦਿੰਦੇ ਨੇ ਕਿ ਕਿਵੇਂ, ਜੁਗਤੀ ਦੱਸ ਰਹੇ ਨੇ, ਰਮਜ ਤੇ ਰਹੱਸ ਜਿਹੜਾ ਹੈ ਉਹ ਖੋਲ ਰਹੇ ਕਿ ਕਿਵੇਂ ਬਚਿਆ ਜਾ ਸਕਦਾ ਹੈ, ਬਚ ਸਕਦੇ ਹਾਂ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਅਹਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ ਤੋਂ ਬਚਣਾ ਕਿਵੇਂ? ਮਹਾਰਾਜ ਕਹਿੰਦੇ ਲਾਲਚ ਝੂਠ ਵਿਕਾਰ ਮੋਹ ਵਿਆਪਤ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਲਾਲਚ ਲਾਗੇ ਜਨਮ ਕਮ ਗਵਾਇਆ, ਮਾਇਆ ਭਰਮ ਭੁਲਾਏਗਾ। ਤੇ ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ। ਜਦੋਂ ਸੋਝੀ ਆ ਗਈ ਨਾ ਕਿ ਜਿੱਥੇ ਅਸੀਂ ਜਾਣਾ ਹੈ, ਸਭਨਾ ਸਹੁਰੇ ਵੰਜਣਾ ਸਭ ਮੁਖ ਲਾਵਣਹਾਰ। ਇਹਦੇ ਪੇਕਾ ਘਰ ਹੈ, ਜੀਵ ਆਤਮਾ ਦਾ ਪੇਕਾ ਘਰ ਹੈ, ਚਾਹੇ ਕੋਈ ਔਰਤ ਚਾਹੇ ਮਰਦ ਹੈ, ਉਹਦੇ ਅੰਦਰ ਆਤਮਾ ਹੈ, ਪ੍ਰਮਾਤਮਾ ਦਾ ਅੰਸ਼ ਹੈ, ਇਹ ਉਹਦਾ ਪੇਕਾ ਘਰ ਹੈ, ਉਹਨੇ ਸਹੁਰੇ ਜਾਣਾ ਹੈ। ਸਹੁਰਾ ਕਿੱਥੇ ਹੈ? ਪਰਲੋਕ, ਜਿੱਥੇ ਜਾ ਕੇ ਸਾਡੀ ਢੋਈ ਕਰਮਾਂ ਦੇ ਅਨੁਸਾਰ ਮਿਲਣੀ ਹੈ, ਮਿਲਣੀ ਕਿ ਨਹੀਂ ਮਿਲਣੀ ਉਹ ਕਰਮ ਦੱਸਣਗੇ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ, ਲਾਲਚ ਨੂੰ ਛੱਡਣਾ ਕਰੋ, ਲਾਲਚ ਦਾ ਦੁੱਖ ਬੜਾ ਭਾਰਾ ਹੈ, ਇਹ ਝੱਲ ਨਹੀਂ ਹੋਣਾ। ਜਦੋਂ ਮੌਤ ਦੀ ਫਾਹੀ ਗਲ 'ਚ ਪੈ ਗਈ, ਲੱਭ ਵਿਨਾਹੇ ਮਾਨਸਾ ਜਿਉ ਪਾਣੀ ਬੂਰ। ਇਹ ਰਾਮਕਲੀ ਕੀ ਵਾਰ ਰਾਏ ਬਲਵੰਡ ਜੀ ਦੀ ਛੇ ਸੌ ਸਤਾਹਠ ਅੰਗ ਤੇ ਪਾਤਸ਼ਾਹ ਮਹਾਰਾਜ ਕਹਿੰਦੇ ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ, ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੂਬੈ ਕੇਸਵ। ਭਗਤ ਨਾਮਦੇਵ ਇਹ ਲੋਭ ਦੀਆਂ ਲਹਿਰਾਂ ਬੜੀਆਂ ਨੇ, ਪ੍ਰਚੰਡ ਨੇ, ਇਹਦੀ ਅੱਗ ਬੜੀ ਜਿਹੜੀ ਪ੍ਰਚੰਡ ਹੋ ਰਹੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਹਲਕਿਆ ਜਿਵੇਂ ਕੁੱਤਾ ਹਲਕ ਜਾਂਦਾ ਹੈ। ਆਪਾਂ ਛੋਟੇ ਹੁੰਦਿਆਂ ਉਹ ਸੁਣਦੇ ਹੁੰਦੇ ਸੀ ਲਾਲਚੀ ਕੁੱਤਾ ਕਹਾਣੀ, ਕਿ ਕੁੱਤੇ ਨੇ ਹੱਡੀ ਫੜੀ, ਲੰਘਦਿਆਂ ਲੰਘਦਿਆਂ ਖੂਹ ਦੇ ਵਿੱਚ ਝਾਤੀ ਮਾਰ ਬੈਠਾ ਤੇ ਵੇਖਦਾ ਜਦੋਂ ਪਰਛਾਵਾਂ ਥੱਲੇ ਆ ਕਿ ਉਹ ਮੇਰੇ ਵਰਗਾ ਕਹਿੰਦਾ ਇੱਕ ਕੁੱਤਾ ਹੋਰ ਹੈ ਜਿਹੜਾ ਥੱਲੇ ਬੈਠਾ, ਉਹਨੂੰ ਐ ਲੱਗਾ ਕਿ ਇੱਕ ਕੁੱਤਾ ਵਿੱਚ, ਇਹ ਨਹੀਂ ਪਤਾ ਕਿ ਮੇਰਾ ਹੀ ਪਰਛਾਵਾਂ। ਹੁਣ ਆਪਦੀ ਤੇ ਜਿਹੜੀ ਮੂੰਹ ਦੇ ਵਿੱਚ ਹੀ ਹੱਡੀ ਚੁੱਕੀ ਹੋਈ, ਤੇ ਮਨ ਦੇ ਵਿੱਚ ਲਾਲਚ ਆਇਆ ਕਿਉਂ ਨਾ ਮੈਂ ਉਹਦੀ ਵੀ ਹੱਡੀ ਖੋਹ ਲਵਾਂ। ਤੇ ਜਦੋਂ ਹੀ ਭੌਂਕਿਆ ਆਪਦੀ ਵੀ ਗਵਾ ਬੈਠਾ, ਮੂੰਹ ਖੁੱਲਿਆ ਥੱਲੇ ਜਾ ਕੇ ਪਛਤਾਵਾ। ਲਾਲਚ ਵਿੱਚ ਫਸਿਆ ਬੰਦਾ ਪਛਤਾਵੇ 'ਚ ਰਹਿੰਦਾ, ਸਦਾ ਪਛਤਾਉਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇਰਾਂ ਸੌ ਅਠੱਤਰ ਅੰਗ ਤੇ ਸ਼ਲੋਕ ਸ਼ੇਖ ਫਰੀਦ ਜੀ ਪੰਦਰਾਂ ਭਗਤਾਂ ਚੋਂ ਸਰਮੌਰ ਭਗਤ ਹੋਏ ਨੇ। ਬਾਬਾ ਫਰੀਦ ਸਾਹਿਬ ਜੀ ਕਹਿ ਰਹੇ ਨੇ, ਫਰੀਦਾ ਜਾਂ ਲੱਭ ਤਾਂ ਨੇਹੋਂ, ਕਿਆ ਲੱਭੈ ਤਾਂ ਕੂੜਾ ਨੇਹੋਂ, ਕਿਚਰ ਝੱਟ ਲੰਘਾਈਐ ਛੱਪਰ ਟੁੱਟੈ ਮੇਹੋਂ। ਸੋ ਇਹਨਾਂ ਗੁਰੂ ਜੀ ਦੇ ਉਪਦੇਸ਼ਾਂ ਤੋਂ ਪਤਾ ਲੱਗਦਾ ਹੈ ਕਿ ਲੋਭ ਇੱਕ ਕੈਸੀ ਵੱਡੀ ਬੁਰੀ ਚੀਜ਼ ਹੈ, ਜਿਸ ਤੋਂ ਬਚਣ ਦਾ ਉਪਦੇਸ਼ ਗੁਰੂ ਜੀ ਬਾਰੰਬਾਰ ਵਾਰ-ਵਾਰ ਵਾਰ-ਵਾਰ ਦੇ ਰਹੇ ਨੇ। ਜੀਵ ਨੂੰ ਪਾਪਾਂ ਦਾ ਮੂਲ ਹੈ, ਜੋ ਪਾਪਾਂ ਦਾ ਮੂਲ ਹੈ ਜੀਵ ਦੇ ਲਈ ਇਹ ਲੋਭ ਹੈ, ਤੇ ਪਰਮੇਸ਼ਰ ਦੀ ਪ੍ਰਾਪਤੀ ਤੋਂ ਦੂਰ ਕਰ ਦਿੰਦਾ। ਲੋਭ ਜਿਹੜਾ ਹੈ, ਲਾਲਚ ਵਿੱਚ ਫਸਿਆ ਬੰਦਾ ਕਦੀ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹ ਪਰਮਾਤਮਾ ਵਿਸਰ ਜਾਂਦਾ। ਬੰਦਾ ਪਾਪ ਉਦੋਂ ਕਰਦਾ ਜਦੋਂ ਪਰਮਾਤਮਾ ਭੁੱਲਿਆ ਹੋਵੇ, ਤੇ ਦੁੱਖ ਵੀ ਉਦੋਂ ਆਉਂਦਾ। ਤੂੰ ਵਿਸਰੈ ਤਾਂ ਸਭ ਕੋ ਲਾਗੂ ਚੀਤ ਆਵੈ ਤਾਂ ਦੁਸ਼ਮਣ ਵੀ ਨੇੜੇ ਆ ਜਾਂਦੇ। ਦੁੱਖ ਤਦੇ ਜੇ ਵਿਸਰ ਜਾਏ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਏ। ਚਾਰੇ ਜੁਗਾਂ ਦਾ ਭਰਮਣ ਹੈ। ਲੱਭ ਵਿੱਚ ਡੁੱਬਿਆ ਏ, ਲਾਲਚ ਚ ਹੰਕਾਰ ਮੋਹ ਚ ਫਸਿਆ ਹੋਇਆ, ਕਾਮ ਚ ਫਸਿਆ ਹੋਇਆ। ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਇਹ ਪ੍ਰਮਾਤਮਾ ਤੋਂ ਦੂਰ ਕਰਦਾ ਹੈ। ਸਤਿਗੁਰੂ ਜੀ ਲੋਭੀ ਪੁਰਸ਼ ਦੇ ਬਾਬਤ ਇਸ ਪ੍ਰਕਾਰ ਦੱਸਦੇ ਨੇ, ਜੋ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਜਿਵੇਂ ਕੁੱਤਾ ਆਪਾਂ ਵੇਖਿਆ ਹੈ, ਹਲਕਾਇਆ ਫਿਰਦਾ ਹੁੰਦਾ, ਤੇ ਕਦੀ ਗੰਦਗੀ ਨੂੰ ਛੂੰਹਦਾ ਹੈ, ਕਦੀ ਕਿਸੇ ਨੂੰ ਛੂੰਹਦਾ ਹੈ। ਇਸੇ ਤਰ੍ਹਾਂ ਜਿਹੜਾ ਲੋਭੀ ਬੰਦਾ ਹੈ ਨਾ, ਉਹ ਵੀ ਅਸੰਖ ਮਲੇਛ ਮਲ ਭਖ ਖਾਏ। ਜਿਵੇਂ ਕਈ ਤਰ੍ਹਾਂ ਦੇ ਆ ਜਿਹੜੇ ਪਦਾਰਥ ਨੇ, ਮਲੇਛ ਭਾਖਿਆ ਜਿਹੜੀ ਇਹ ਖਾਈ ਜਾਂਦਾ, ਸ਼ਰਾਬਾਂ ਪੀਤੀ ਜਾਂਦਾ, ਲਾਲਚ ਦਾ ਪੈਸਾ ਹੈ, ਲੋਭ ਨਾਲ ਕਮਾਇਆ। ਹੁਣ ਜਿਹਦੇ ਘਰੇ ਬਹੁਤਾ ਹੈ ਸ਼ਰਾਬ ਉਹੀ ਪੀਏ, ਜਾਂ ਜਿਹੜਾ ਲਾਲਚ ਵਿੱਚ ਹੈ ਉਹ ਪੀਂਦਾ। ਕਈ ਤਰ੍ਹਾਂ ਦੇ ਇਹੋ ਜਿਹੇ ਪਕਵਾਨ ਖਾਂਦਾ ਜਿਹੜੇ ਜਾਨਵਰ ਵੀ ਨਹੀਂ ਖਾਂਦੇ, ਜਾਨਵਰਾਂ ਦੇ ਪਕਵਾਨ ਖਾਈ ਜਾਂਦਾ, ਮਾਂਸ ਖਾਂਦਾ ਹੈ, ਮੱਛੀਆਂ ਖਾਂਦਾ, ਇਹ ਰਸ ਲੱਗੇ। ਹੁਣ ਕਿਸੇ ਬੰਦੇ ਨੂੰ ਪੁੱਛ ਕੇ ਵੇਖੋ ਕਿ ਜਿਹੜਾ ਕੁਲੀ 'ਚ ਰਹਿ ਰਿਹਾ ਹੈ ਕਿ ਤੂੰ ਮੱਛੀ ਖਾਣੀ, ਉਹ ਕਹੂਗਾ ਜੀ ਮੈਂ ਤੇ ਦੋ ਵਕਤ ਦੀ ਰੋਟੀ ਮਸਾਂ ਖਾਂਦਾ। ਪਰ ਜਿਹੜੇ ਜਿਨ੍ਹਾਂ ਨੂੰ ਲਾਇਆ ਹੈ ਉਹ ਲੱਗੇ ਹੋਏ ਨੇ। ਲਾਉਣ ਵਾਲਾ ਵੀ ਆਪ ਹੀ ਹੈ, ਹਟਾਉਣ ਵਾਲਾ ਵੀ ਆਪ ਹੈ, ਮਾਰਨ ਵਾਲਾ ਵੀ ਆਪ ਹੈ, ਬਚਾਉਣ ਵਾਲਾ ਵੀ ਆਪ ਹੈ, ਅਕਾਲ ਪੁਰਖ। ਸਾਕਤ ਸੁਆਨ ਕਹੀਐ ਬਸ ਲੋਭੀ ਪਉ ਦੁਰਮਤ ਮੈਲ ਭਰੀਜੈ, ਆਪਨ ਸਵਾਏ ਕਹੈ ਬਹੁ ਬਾਤਾਂ ਤਿਨਾ ਕਾ ਵਿਸਾਹੋ ਕਿਆ ਕੀਜੈ। ਦੇਖੋ ਇਹ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਦਰਸਾਏ ਹੋਏ ਬਚਨ ਨੇ, ਗੁਰੂ ਜੀ ਲੋਭੀ ਪੁਰਸ਼ ਨੂੰ ਹਲਕਾਏ ਕੂਕਰ ਦੀ ਪਦਵੀ ਦਿੰਦੇ ਨੇ, ਕੁੱਤੇ ਦੀ ਪਦਵੀ, ਕੁੱਤੇ ਦੇ ਵਾਂਗ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਪਸ਼ੂਆਂ ਵਾਲੀਆਂ ਕਰਤੂਤਾਂ ਕਰਦੇ ਨੇ ਲੋਭੀ ਜਿਹੜੇ ਬੰਦੇ ਨੇ, ਲਾਲਚੀ ਬੰਦੇ ਨੇ, ਕਾਮੀ ਨੇ, ਕ੍ਰੋਧੀ ਨੇ, ਮੋਹ 'ਚ ਫਸੇ ਨੇ, ਹੰਕਾਰ 'ਚ ਫਸੇ ਨੇ। ਮਹਾਰਾਜ ਜਿਸ ਤਰ੍ਹਾਂ ਹਲਕਾਇਆ ਕੁੱਤਾ ਚੰਗੀ ਮੰਦੀ ਖਾਣ ਵਾਲੀ ਚੀਜ਼ ਨਹੀਂ ਪਰਖਦਾ, ਇਸ ਤਰ੍ਹਾਂ ਲੋਭੀ ਪੁਰਸ਼ ਲੋਭ ਦੇ ਵੱਸ 'ਚ ਭੱਖ ਅਭੱਖ ਸਭ ਕੁਝ ਖਾਈ ਜਾਂਦਾ ਹੈ, ਜਿੱਥੇ ਕਿਤੇ ਆਪਣਾ ਮਤਲਬ ਦੀ ਗੱਲ ਹੀ ਕਰਦਾ ਹੈ। ਐਸੇ ਕੰਮ ਕਰਨ ਕਰਕੇ ਅਧੋਗਤੀ ਨੂੰ ਪ੍ਰਾਪਤ ਹੁੰਦਾ ਹੈ, ਭਾਵ ਕਿ ਬੁਰਾਈ ਮਿਲਦੀ, ਪਰਮਾਤਮਾ ਤੋਂ ਦੂਰ ਹੁੰਦਾ ਜਾਂਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ। ਜਿਨ੍ਹਾਂ ਮਸ਼ੱਕਤਾਂ ਘਾਲੀਆਂ ਨੇ ਕਰਮਾਂ ਦੇ ਕਰਕੇ, ਮਿਹਨਤ ਕੀਤੀ ਹੈ, ਗੁਰਬਾਣੀ ਦਾ ਸਿਮਰਨ ਕੀਤਾ, ਸ਼ਬਦ ਦੀ ਜਿਹੜੀ ਹੈ ਪ੍ਰਾਪਤੀ ਹੋ ਗਈ। ਜਦੋਂ ਸ਼ਬਦ ਦੀ ਪ੍ਰਾਪਤੀ, ਸ਼ਬਦ ਅੰਦਰ ਚੱਲਣ ਲੱਗ ਪਿਆ ਤੇ ਪ੍ਰਮਾਤਮਾ ਦਿਸਣ ਲੱਗ ਪਿਆ, ਗੱਲਾਂ ਹੋਣ ਲੱਗ ਪਈਆਂ, ਆਹਮੋ ਸਾਹਮਣੇ ਹੋ ਗਿਆ। ਹੁਣ ਆਪਣੇ ਅੰਦਰੋਂ ਦਿਸਣ ਲੱਗ ਪਿਆ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਆਪਣੇ ਅੰਦਰੋਂ ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਚਾਨਣ ਸਭ ਮੈਂ ਗੁਰਸਾਖੀ ਜੋਤ ਪ੍ਰਗਟ ਹੋ। ਉਹ ਪ੍ਰਗਟ ਹੋ ਗਈ, ਸ਼ਬਦ ਦੇ ਰਾਹੀਂ ਪ੍ਰਗਟ ਹੋ ਗਈ ਜੋਤ। ਜਦੋਂ ਜੋਤ ਪ੍ਰਗਟ ਹੋ ਗਈ ਫਿਰ ਨਿਰੰਕਾਰ ਨਾਲ ਗੱਲਾਂ ਹੋਣ ਲੱਗ ਪਈਆਂ। ਫਿਰ ਹਰ ਹਰਜਨ ਦੋਏ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਿਹੜੇ ਭਗਤੀ ਕਰਦੇ ਨੇ ਉਹ ਪਰਮਾਤਮਾ ਨੂੰ ਪਹੁੰਚ ਜਾਂਦੇ ਨੇ, ਪਾ ਲੈਂਦੇ ਨੇ। ਤੇ ਮਹਾਰਾਜ ਕਹਿੰਦੇ ਜਿਹੜਾ ਲੋਭੀ ਹੈ ਉਹ ਸਾਰਾ ਕੁਝ ਕੁੱਤੇ ਹਲਕਾਏ ਕੁੱਤੇ ਦੇ ਵਾਂਗ ਭੱਖ ਅਭੱਖ ਦੀ ਪਛਾਣ ਨਹੀਂ ਕਰਦਾ, ਖਾਈ ਸੁੱਟਿਆ ਜਾ ਰਿਹਾ, ਲੰਘਾਈ ਜਾ ਰਿਹਾ ਅੰਦਰ। ਤੇ ਫਿਰ ਐਸੇ ਕੰਮ ਕਰਨ ਕਰਕੇ ਹੀ ਅਧੋਗਤੀ ਨੂੰ ਪ੍ਰਾਪਤ ਹੁੰਦਾ ਹੈ। ਸੋ ਜੀਵ ਨੂੰ ਚਾਹੀਏ ਕਿ ਲੋਭ ਤੋਂ ਬਚ ਕੇ ਰਹੇ ਤੇ ਗੁਰੂ ਜੀ ਦੇ ਇਸ ਵਾਕ ਨੂੰ, ਇਸ ਹੁਕਮ ਨੂੰ ਇਸ ਤਰ੍ਹਾਂ ਮੰਨੇ। ਮਹਾਰਾਜ ਕਹਿੰਦੇ ਨੇ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ। ਘਾਲ ਕਮਾਈ ਕਰਕੇ ਦਸਵੰਧ ਕੱਢੇ, ਲੋੜਵੰਦਾਂ ਤੱਕ ਦਸਵੰਧ ਪਹੁੰਚਾਵੇ, ਆਪ ਕਿਰਤ ਕਰਕੇ ਸੱਚੀ ਸੁੱਚੀ ਖਾਵੇ ਤੇ ਹੋਰ ਜਿਹੜੇ ਨੇ ਲੋੜਵੰਦ, ਕਿਤੇ ਗੁਰਸਿੱਖ ਬੈਠਾ ਚਾਹੇ ਕੋਈ ਵੀ ਹੈ, ਮਨੁੱਖ ਹੈ, ਇਨਸਾਨ ਹੈ, ਲੋੜਵੰਦ ਹੈ, ਉਹਦੀ ਮਦਦ ਕਰੇ। ਇਹੋ ਹੀ ਸੱਚਾਈ ਦਾ ਰਾਹ ਹੈ ਜੋ ਪਾਤਸ਼ਾਹ ਨੇ ਦੱਸਿਆ ਹੈ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ ਨਚ ਮਾਤ ਪਿਤਾ ਤਵ ਲੱਜਿਆ। ਤੇਰੇ ਅਸਰ ਦੇ ਹੇਠ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਲੋਭ, ਹੇ ਲੋਭਾ, ਹੇ ਲੋਭ, ਤੇਰੇ ਅਸਰ ਦੇ ਹੇਠ ਇਹਨੂੰ ਸ਼ਰਮ ਨਹੀਂ ਆਉਂਦੀ। ਇਹ ਤੇਰੇ ਅਸਰ ਦੇ ਹੇਠ ਰਹਿਣ ਕਰਕੇ ਉਹਨਾਂ ਨੂੰ ਨਾ ਕਿਸੇ ਮਿੱਤਰ ਦੀ, ਨਾ ਗੁਰੂ ਦੀ, ਨਾ ਪੀਰ ਦੀ, ਨਾ ਸੰਬੰਧੀਆਂ ਦੀ, ਨਾ ਮਾਂ ਦੀ, ਨਾ ਪਿਓ ਦੀ ਕੋਈ ਸ਼ਰਮ ਨਹੀਂ, ਕੋਈ ਲੱਜਿਆ ਨਹੀਂ। ਅਕਰਨ ਅਕਰਨੰ ਕਰੋਤ ਅਖਿਆਦੰ ਖਾਦੰ ਅਸਾਜੰ ਸਾਜ ਸਮਝਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ ਤੇਰੇ ਪ੍ਰਭਾਵ ਦੇ ਨਾਲ ਜਿਹੜੇ ਜੀਵ ਖੁੱਲੇ ਤੌਰ ਤੇ ਸਮਾਜ ਵਿੱਚ ਉਹ ਕੰਮ ਕਰਦੇ ਨੇ ਜੋ ਨਹੀਂ ਕਰਨੇ ਚਾਹੀਦੇ, ਉਹ ਚੀਜ਼ਾਂ ਖਾਂਦਾ ਜੋ ਨਹੀਂ ਖਾਣੀਆਂ ਚਾਹੀਦੀਆਂ, ਉਹ ਗੱਲਾਂ ਸ਼ੁਰੂ ਕਰ ਦਿੰਦਾ ਜੋ ਨਹੀਂ ਕਰਨੀਆਂ ਚਾਹੀਦੀਆਂ, ਉਹੀ ਸ਼ੁਰੂ ਕਰ ਦਿੰਦਾ। ਲੋਭੀ ਬੰਦਾ, ਲਾਲਚੀ ਬੰਦਾ ਜਿਹੜਾ ਆਪ ਇਹਦੇ ਵਿੱਚ ਗ੍ਰਸਤ ਹੈ, ਤੇ ਦੂਜਿਆਂ ਨੂੰ ਇੱਕੋ ਗੱਲ ਪੁੱਛਦਾ ਰਹਿੰਦਾ ਜੀ, ਮਾਸ ਖਾਣਾ ਚਾਹੀਦਾ ਹੈ ਕਿ ਆਪ ਖਾ ਰਿਹਾ ਹੈ, ਆਪ ਫਸਿਆ ਹੈ, ਹੁਣ ਦੂਜੇ ਤੋਂ ਪੁੱਛਦਾ ਹੈ ਕਿ ਇਹਦੇ ਕੋਲ ਸਵਾਦ ਲਿਆ ਜਾਵੇ। ਲੋਭੀ ਬੰਦੇ ਦਾ ਵਿਸਾਹੂ ਨਹੀਂ ਕਰਨਾ। ਪਾਤਸ਼ਾਹ ਕਹਿੰਦੇ, ਅਖੀਰਲੀ ਪੰਕਤੀ ਮਹਾਰਾਜ ਕਹਿ ਰਹੇ ਨੇ, ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ, ਅੰਗ ਤੇਰਾਂ ਸੌ ਤਰਵੰਜਾ, ਅੜਤਾਲੀਵਾਂ ਸ਼ਲੋਕ। ਪਾਤਸ਼ਾਹ ਕਹਿੰਦੇ, ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਿਤ ਨਾਨਕ ਹਰ ਨਰ ਹਰੈ। ਹੇ ਨਾਨਕ, ਲੋਭ ਤੋਂ ਬਚਣ ਲਈ ਇਉਂ ਅਰਦਾਸ ਕਰੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾਨਕ ਪਦ ਦੇ ਹੇਠ ਬਾਣੀ ਉਚਾਰਨ ਕਰਦੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਹੇ ਪ੍ਰਭੂ, ਹੇ ਸੁਆਮੀ, ਮੈਂ ਹੁਣ ਤੇਰੀ ਸ਼ਰਨ ਆਇਆ ਹਾਂ, ਮੈਨੂੰ ਇਸ ਤੋਂ ਬਚਾ ਲੈ, ਬਚਾ ਲੈ, ਮੈਨੂੰ ਰੱਖ ਲੈ। ਢਾਕਣ ਹਾਰੇ ਪ੍ਰਭੂ ਹਮਾਰੇ, ਸਤਿਗੁਰ ਰਾਖ ਲਿਆ ਮੋਹਿ ਪਾਪੀ ਪੜਦਾ। ਸਤਿਗੁਰੂ ਪਰਦੇ ਢੱਕਦਾ ਹੈ। ਸਾਡੇ ਵੀ ਗਰੀਬਾਂ ਦੇ ਮਹਾਰਾਜ ਆਪ ਪਰਦੇ ਢੱਕਣੀ ਬੇਨਤੀ ਕਰਿਆ ਕਰੀਏ। ਬੇਅੰਤ ਭੁੱਲਾਂ ਦੀ ਖਿਮਾ ਦਿਓ, ਅਸੀਸ ਗੱਜ ਕੇ ਆਖੋ ਵਾਹਿਗੁਰੂ ਜੀ ਕਾ।